ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹੁੰਚ ਚੁੱਕੇ ਹਾਂ ਜੀ ਬਰਨਾਲੇ ਕੰਮ ਤੇ, ਬੱਸ ਪਹੁੰਚਣ ਵਾਲੀ ਆ। ਕਚਹਿਰੀਆਂ ਤੋਂ ਗਾਹਾਂ ਹੁੱਡੀ ਤੇ ਲਵੇ ਜੇ ਆਪਣਾ ਜਿਹੜਾ ਕੰਮ ਚੱਲ ਰਿਹਾ। ਸਾਢੇ ਕੁ ਅੱਠ ਦਾ ਟਾਈਮ ਆ ਕੰਮ ਤੇ ਜਾਣ ਦਾ, ਤੇ ਪੰਜ ਕੁ ਵਜੇ ਆਥਣ ਦਾ ਟਾਈਮ ਆ, ਸਵਾ ਪੰਜ ਹੋ ਜਾਂਦੇ ਨੇ।
ਆਏ ਹਾਏ ਅੰਕਲਾ, YouTube ਬਣਾਈ ਜਾਂਦਾ ਆਏ।
ਸੱਤ ਕੁ ਵਜੇ ਦੇ ਤੁਰੇ ਹੋਏ ਆ ਸੁਬਾਹ ਦੇ, ਤੇ ਸਾਢੇ ਕੁ ਪੰਜ, ਸਵਾ ਪੰਜ ਅਸੀਂ ਉੱਠ ਖੜਦੇ ਆ। ਚਾਹ ਪੀ ਕੇ ਤੇ ਇਸ਼ਨਾਨ ਕਰਕੇ, ਇੱਕ ਦੋ ਜਿਹੜੇ ਘਰ ਦੇ ਕੰਮ ਹੁੰਦੇ ਨੇ ਉਹ ਕਰਕੇ, ਸੱਤ ਕੁ ਵਜੇ ਪ੍ਰਸਾਦੇ ਛਕ ਕੇ ਆਪਣਾ ਸਾਈਕਲ ਖਿੱਚ ਦਿੰਨੇ ਆ। ਕਚਹਿਰੀਆਂ ਕੋਲੇ ਆ ਜੀ ਕੰਮ। ਇੱਥੋਂ ਪੈ ਜਾਂਦਾ ਜੀ ਆਪਣਾ ਪਿੰਡ ਵੀਹ ਕਿਲੋਮੀਟਰ ਪੈ ਜਾਂਦਾ। ਜਾਣ ਆਉਣ ਦਾ ਸਫ਼ਰ ਹੋ ਗਿਆ ਚਾਲੀ ਕਿਲੋਮੀਟਰ ਵਾਂਗੂ ਸਫ਼ਰ ਹੋ ਗਿਆ। ਕੁਝ ਕੁ ਲੋਕ ਕਹਿੰਦੇ ਨੇ ਵੀ ਜਿਹੜੇ ਲੇਬਰ ਵਾਲੇ ਹੋ ਗਏ, ਇੱਕ ਮਿਸਤਰੀ ਹੋ ਗਏ, ਵੀ ਇਹ ਪੈਸੇ ਦਿਹਾੜੀ ਵੱਧ ਲੈਂਦੇ ਨੇ, ਨਜਾਇਜ਼ ਲੈ ਰਹੇ ਨੇ। ਯਾਰ ਤੁਸੀਂ ਪੈਸੇ ਤਾਂ ਦੇਖ ਲਏ, ਸਾਡੀ ਮਿਹਨਤ ਵੀ ਦੇਖੋ। ਸਾਢੇ ਪੰਜ ਵਜੇ ਅਸੀਂ ਉੱਠਦੇ ਹਾਂ ਰੋਜ਼। ਸਫ਼ਰ ਦੇਖ ਲਓ ਸਾਡਾ, ਚਾਲੀ ਕਿਲੋਮੀਟਰ ਸਫ਼ਰ ਹੋ ਗਿਆ ਰੋਜ਼ ਦਾ, ਕਿਉਂਕਿ ਕੋਈ ਟਾਈਮ ਨਹੀਂ ਹੁੰਦਾ ਵਿੱਚ ਬੰਦਿਆਂ ਦਾ, ਆਪਦਾ ਟਾਈਮ ਦੇਖ ਕੇ ਹੀ ਤੁਰਨਾ ਪੈਂਦਾ। ਬਹੁਤ ਘੱਟ ਲੋਕ ਨੇ ਜਿਹੜੇ ਤੁਹਾਨੂੰ ਟਾਈਮ ਤੇ ਛੱਡ ਦੇਣਗੇ, ਜਿਹੜੇ ਕਹਿ ਦੇਣਗੇ ਵੀ ਭਾਈ ਟਾਈਮ ਹੋ ਗਿਆ, ਜਾਓ ਤੁਸੀਂ ਹੁਣ, ਕਿਉਂਕਿ ਕੱਲ੍ਹ ਨੂੰ ਫੇਰ ਵੀ ਕੰਮ ਕਰਨਾ ਗਾ।
ਤੇ ਕੁਝ ਲੋਕ ਵੀ ਇਹੋ ਜਿਹੇ ਨੇ ਜਿਹੜੇ ਟਾਈਮ ਪਾਸ ਕਰਦੇ ਨੇ, ਕੁਝ ਕੁ ਬੰਦੇ, ਕੁਝ ਕੁ ਮਿਸਤਰੀ ਵੀ ਇਹੋ ਜਿਹੇ ਨੇ ਜਿਹੜੇ ਦਿਨ 'ਚ ਤਾਂ ਕੰਮ ਨਹੀਂ ਕਰਦੇ ਤੇ ਆਥਣੇ ਮਾਲਕ ਨੂੰ ਹਨੇਰਾ ਦਿਖਾ ਦਿੰਦੇ ਨੇ ਵੀ ਮਾਲਕ ਖੁਸ਼ ਹੋ ਜੂਗਾ ਵੀ ਵਾਹ ਵੀ ਵਾਹ, ਅੱਜ ਤਾਂ ਬਹੁਤ ਕੰਮ ਕਰਤਾ ਮਿਸਤਰੀ ਨੇ, ਹਨੇਰਾ ਕਰਤਾ। ਕਿਉਂਕਿ ਕੁਝ ਕੁ ਲੋਕ ਇਹੋ ਜਿਹੇ ਵੀ ਨੇ ਜਿਹੜੇ ਤੁਹਾਨੂੰ ਟਾਈਮ 'ਤੇ ਆਪਦੇ ਆਪ ਕਹਿਣਗੇ ਵਗ ਜਾਓ, ਜੇ ਵੱਧ ਟਾਈਮ ਲੱਗਦਾ ਵੀ ਆ ਤੁਹਾਨੂੰ ਉਹਦੇ ਪੈਸੇ ਦੇਣਗੇ, ਚਾਹੇ ਘੰਟਾ ਲੱਗੇ ਚਾਹੇ ਅੱਧਾ ਘੰਟਾ ਲੱਗੇ। ਕਿਉਂਕਿ ਜਿਹੜੀ ਇਹ ਦੁਨੀਆ ਰੰਗ ਬਰੰਗੀ ਆ, ਇਹਨੂੰ ਸਮਝਣਾ ਬਹੁਤ ਆ, ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈਗੀ ਇਹਨੂੰ ਸਮਝਣਾ। ਪੁਲ 'ਤੇ ਆ ਗਿਆ ਜੀ, ਬਸ ਕੰਮ ਤੇ ਪਹੁੰਚਣ ਵਾਲੀ ਆ। ਹੁੱਡੀ ਕੋਲੇ ਆਪਣਾ ਕੰਮ ਚੱਲ ਰਿਹਾ। ਦਿਖਾ ਰਹੇ ਹਾਂ ਬਰਨਾਲੇ ਦਾ ਕਚਹਿਰੀਆਂ ਵੱਲ ਨੂੰ ਜਾਂਦਾ ਜਿਹੜਾ ਪੁਲ ਆ। ਸਤਿ ਸ੍ਰੀ ਅਕਾਲ ਜੀ, ਧੰਨਵਾਦ।